ਬਹੁਤ ਹੀ ਮੰਦਭਾਗੀ ਖਬਰ ਅਮਰੀਕਾ ਦੇ ਕੈਲੀਫੋਰਨੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦਾ ਇੱਕ ਨੌਜਵਾਨ ਜਿਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਐਤਵਾਰ ਦੀ ਘਟਨਾ ਹੈਗੀ ਹੈ ਔਰ ਮਾਮੂਲੀ ਝਗੜਾ ਹੋਇਆ, ਜਿਸ ਤੋਂ ਬਾਅਦ ਕਾਲੇ ਮੂਲ ਦੇ ਵਿਅਕਤੀ ਨੇ ਇਸ ਹਰਿਆਣਾ ਦੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ।
ਜੀ, ਇਹ ਜਿਹੜਾ ਇੱਕ ਕਪਿਲ ਨਾਂ ਦਾ ਜਿਹੜਾ ਯੁਵਕ ਹੈ, ਜੀਂਦ ਤੋਂ ਬਿਲੋਂਗ ਕਰਦਾ ਔਰ 3 ਸਾਲ ਪਹਿਲੇ ਡੰਕੀ ਰੂਟ ਲਾ ਕੇ ਇਹ ਗਿਆ ਸੀਗਾ ਅਮਰੀਕਾ। ਤਕਰੀਬਨ 45 ਲੱਖ ਰੁਪਏ ਇਹਨੇ ਖਰਚੇ ਸੀਗੇ। ਔਰ ਵਜ੍ਹਾ ਕੀ ਸੀ ਮਰਡਰ ਦੀ? ਜਿਹੜੇ ਵਿਅਕਤੀ ਨੂੰ ਉਹਨੇ ਪਿਸ਼ਾਬ ਕਰਨ ਤੋਂ ਰੋਕਿਆ ਸੀ ਨਾ, ਉਹ ਕਹਿੰਦੇ ਆ ਕਿ ਵੀ ਉਹ ਕਾਲਾ ਕੋਈ ਸੀਗਾ, ਯਾਨੀ ਜਿਸ ਤਰੀਕੇ ਨਾਲ ਉਹਨੂੰ ਸਿਰਫ ਰੋਕਿਆ ਤੇ ਉਸ ਤੋਂ ਬਾਅਦ ਉਹਨੇ ਤਾਬੜਤੋੜ ਗੋਲੀਆਂ ਚਲਾਤੀ ਇਸ ਕਪਿਲ ਨਾਂ ਦੇ ਯੁਵਕ ਦੇ ਉੱਤੇ, ਤੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਹੁਣ ਇਹ ਇੱਕ ਗਰੀਬ ਪਰਿਵਾਰ ਦਾ ਯੁਵਕ ਸੀਗਾ ਔਰ ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਦੱਸ ਚੁੱਕੇ ਹੋ ਕਿ ਜੀਂਦ ਦਾ ਰਹਿਣ ਵਾਲਾ ਸੀਗਾ ਔਰ 45 ਲੱਖ ਰੁਪਏ ਅਗਰ ਕੋਈ ਲਾ ਕੇ ਉੱਥੇ ਪਹੁੰਚਦਾ ਹੈ ਔਰ 3 ਸਾਲਾਂ ਬਾਅਦ ਐਦਾਂ ਦੇ ਘਟਨਾ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ, ਅਜੇ 26 ਸਾਲ ਦਾ ਸੀਗਾ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਅਮਰੀਕਾ the law and order situation ਔਰ ਖਾਸ ਕਰਕੇ ਜਿਹੜੀ ਟਰੰਪ ਉਹਨਾਂ ਦੀ ਇਮੀਗ੍ਰੇਸ਼ਨ ਪਾਲਿਸੀ ਹੈ, ਜਿਹਦੇ ਕਰਕੇ ਕਹਿੰਦੇ ਵੀ ਸਾਰੇ ਫੜੇ ਜਾਣਗੇ, ਸਾਰੇ ਕੱਢ ਦਾਂਗੇ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਇਹ ਮਰਡਰ ਉਹ ਆਪਣੇ ਆਪ ਵਿੱਚ ਲਾਅ ਐਂਡ ਆਰਡਰ the situation ਨੂੰ ਅਮਰੀਕਾ ਦੇ ਵਿੱਚ ਦਰਸਾਉਂਦਾ ਹੈ ਕਿ ਇੰਨੀ ਕੁ ਗੱਲ ਦੇ ਉੱਤੇ ਕੋਈ ਕਿਸੇ ਨੂੰ ਗੋਲੀਆਂ ਮਾਰ ਦੇ ਔਰ ਮੌਕੇ ਤੇ ਹੀ ਗੋਲੀਆਂ ਮਾਰ ਦੇ। ਇਹ ਇਨਸੀਡੈਂਟ ਪਹਿਲਾ ਨਹੀਂ ਹੈ।